Happy birthday to you. ਉਹ ਯਾਰ ਪਹਿਲਾਂ ਹੀ ਜਲਾਈ ਜਾਂਦੇ ਆ। ਹੈਪੀ ਬਰਥਡੇ ਜੀ।
ਨਾਮ ਲਿਖੋ, ਨਾਮ ਦੱਸੋ ਕੀ ਲਿਖਣਾ?
ਕੰਮੇ ਕਬਜ਼ਿਆਂ ਵਾਲੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਨ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਕੰਮੇ ਭੈਣ ਦਾ ਹੈਗਾ ਜੀ ਕੱਲ ਨੂੰ ਜਨਮ ਦਿਨ, ਅਸੀਂ ਰਾਤ ਨੂੰ ਦਵਾਂਗੇ ਸਰਪ੍ਰਾਈਜ਼। ਹੁਣ ਆਪਾਂ ਆਏ ਆ ਬਿੰਨੀ ਵਾਲਿਆਂ ਦੇ ਕੇਕ ਲੈਣ। ਆ ਜਾਓ ਕਰਾਂ ਫਿਰ ਕੇਕ ਲਈਏ। ਗਲੇਸੀਆ ਨਟਸ ਤੋਂ ਬਿਨਾਂ ਦੇ ਦਿਓ ਕੋਈ। ਹਾਂ, ਮੈਕਸ ਫਰੂਟ ਹੀ ਦਿਓ।
ਆ ਕਿੰਨਾ ਕਿਲੋ ਆ ਕਿ ਕਿੰਨਾ? ਵਨ ਕੇਜੀ। ਹਾਂ, ਇਹ ਬਹੁਤ ਆ ਫਿਰ ਹੁਣ।
ਕਿਲੋ ਬਹੁਤ ਆ। ਸਾਰਾ ਫਰੂਟ ਨਾ ਹੀ ਬਈ ਡੰਪ ਫੁੱਲ ਫਰੂਟ
ਕੇਕ ਆ ਵੀਰੇ, ਫਰੂਟ ਕੇਕ। ਫੁੱਲ ਫਲੂਤੀ।
ਲੈ ਲਓ।
ਫੁੱਲ ਫਲੂਤੀ ਆ ਬਾਈ।
ਫੁੱਲ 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 ਫਲੂਟ ਹੀ ਆ। ਆੜੇ ਕੰਨਾ ਲੱਲੇ ਵਿਹਾਰੀ। ਉਹ ਲਿਖਤਾ ਬਾਈ ਨੇ ਕੰਮੇ ਕਬਜ਼ਿਆਂ ਵਾਲੀ ਲਿਖਤਾ।
ਹੋਰ ਨਾ ਇਹਦੇ ਕੰਮੇ ਕਬਜ਼ਾ ਪਾਰੀ।
ਦੇ- ਦੇਖੀ ਜਾਈ ਉਹਨੇ ਜਦੋਂ ਜਾ ਕੇ ਹਾਏ ਬਈ ਆ ਕੀ ਲਿਖਾ ਲਿਆ ਏ।
ਯਾਰ ਆ ਜਾਓ, ਚੱਲੀਏ ਫਿਰ।
ਨਹੀਂ ਛੱਡੀ ਹੋਈ।
ਬਰਥਡੇ ਉਹਨੂੰ ਸਰਪ੍ਰਾਈਜ਼ ਨਹੀਂ ਦੇਣਾ ਜਾ ਕੇ ਬਰਥਡੇ ਦਾ? ਯਾਰ ਚਲੋ।
ਓਏ ਮੋਟਰ ਛੱਡਿਆ ਦੀ।
ਮੋਟਰ ਦਾ ਭਰ ਗਈ ਟੈਂਕੀ, ਪਾ ਕੇ ਲਓ।
ਮਾਮਾ ਬੜੀ ਸਕੀਮ ਨਾਲ ਆਇਆ ਇੰਦਰਜੀਤ, ਕਹਿੰਦਾ ਓਏ ਟਿਕਦੀ ਰਹੇ ਤੁਸੀਂ। ਮੈਂ ਕਿਹਾ ਇਹ ਕਹਿੰਦਾ ਹੋਣਾ ਫੌਜੀ ਨੂੰ ਮੈਂ ਟਕਾ ਕੇ ਆਇਆ ਰੱਖਿਆ।
ਹੁਣ ਦੋ ਦੋ ਕਰਕੇ ਨਿਕਲ ਜਾਓ ਸਾਰੇ।
ਹੈ।
ਦੋ ਦੋ ਕਰਕੇ।
ਮਾਮਾ ਚਲੋ, ਅਮਰਤ ਚਲੋ।
ਨਹੀਂ ਜਾਓ, ਸਾਡੇ ਤਾਂ ਕੋਈ ਨਹੀਂ ਤਾਂ ਵੈਸੇ ਧੱਕੇ।
ਯਾਰ ਗੱਡੀਆਂ ਦੋ ਜਾਣਗੀਆਂ।
ਹੋਰ ਦੋ ਹੀ ਜਾਣਗੀਆਂ ਹੁਣ, ਇੱਕ ਚ ਕਿੱਥੋਂ ਆਉਣਗੇ ਸਾਰੇ?
ਦੇ ਮੁੰਡੇ ਮੁੰਡੇ ਜਾ ਵੜੇ ਨੇ।
ਲੈਂਦਾ ਵਾ ਕੇਕ?
ਹਾਂ, ਸਾਰਾ ਕੁਝ ਲਿਆਂਦਾ ਪਿਆ ਕੇਕ ਕੂਕ। ਬੱਬਰ ਇੱਥੇ ਹੀ ਕੱਟ ਦਿੰਦੇ।
ਖਾ ਕੇ ਜਾਂਦੇ।
ਕੇਕ ਕੱਟ ਲੈ ਜੀ ਤੇਰਾ।
ਖਾ ਕੇ ਜਾਂਦੇ ਕੀ ਪਤਾ।
ਇੱਕ ਬੰਦਾ ਕੇਕ ਆ ਕੱਟ ਗਿਆ।
ਇਹਨੇ ਕੁਛ ਛੱਡਣਾ ਹੈ ਨਹੀਂ ਗਾ ਸਾ।
ਦਰਦ ਦਰਦ ਹੁੰਦਾ।
ਇਹ ਦਰਦ ਚ ਵੀ।
ਤੇਰੇ ਤੇਰੇ ਜਨਮ ਦਿਨ ਤੇ ਕੇਕ ਲਿਆਵਾਂਗੇ। ਦਰਦ ਕਾਹਤੋਂ ਹੁੰਦਾ ਤੇਰੇ?
ਚਲੋ, let's go guys.
ਜਸ਼ਨ ਕੇਕ ਚੱਕ ਲਿਆ। ਹੈਪੀ ਹੈਪੀ, ਓਏ ਹੋਏ।
ਉਹਦੀ ਚਾਬੀ ਨਹੀਂ ਲੱਭਦੀ ਹੁਣ।
ਮੁੰਡੇ ਉੱਧਰ ਚਲੋ ਮਾਸੀ ਨਾਲ ਉੱਧਰ। ਅਸੀਂ ਹੈਪੀ ਭੈਣੇ, ਗਗਨੀ, ਅਸੀਂ ਸਾਰੇ ਇੱਥੇ ਹਾਂ।
ਸਰਪ੍ਰਾਈਜ਼ ਦਵਾਂਗੇ ਰਾਤ ਨੂੰ ਬਾਰਾਂ ਵਜੇ।
ਮਾਮਾ ਹੀ ਕੱਢਿਓ ਆਵਾਜ਼ ਦੁਬਾਰਾ, ਇੱਧਰ ਦੇਖਿਓ, ਕੱਢਿਓ।
ਇਹ ਤਾਂ ਇੱਥੇ ਬਿੱਲਾ ਆ ਗਿਆ ਸੀ ਉੱਧਰ, ਕੀ ਕਰਾਂ, ਬਿੱਲੇ ਨੇ ਲੱਤ ਫੜ ਲੈਣੀ ਸੀ, ਹੋਰ ਪੰਗਾ ਪਾ ਗਿਆ ਸੀ।
ਲੱਭ ਗਈ, ਮਾਮਾ ਦਾ ਡਰ ਗਿਆ।
ਓਏ ਡੋਰ ਬੰਦ ਕਰਕੇ ਆਓ।
ਕਿਹੜੀ ਚ ਜਾਣਾ?
ਉਹ ਯਾਰ ਪਹਿਲਾਂ ਹੀ ਜਲਾਈ ਜਾਂਦੇ ਆ।
ਨਹੀਂ ਨਹੀਂ, ਮੈਂ ਸਾਰੇ ਖਿਲਾ ਦੇਣੇ ਅੱਜ।
ਠੰਡੇ ਜੀ।
ਸੌਰੀ, ਬਠਿੰਡੇ।
ਹਾਂ ਇੰਦਰ,
ਬਠਿੰਡੇ ਪ੍ਰੀ ਵੈਡਿੰਗ ਆ ਗਏ।
ਬਠਿੰਡੇ ਸੇ।
ਆ ਦੇਖੋ ਕੰਮੇ ਦੇ ਘਰੇ ਆ ਗਏ, ਆ ਗਏ। ਇੱਥੇ ਇੱਥੇ ਰੋਕੋ ਗੱਡੀਆਂ।
ਬਸ ਬਸ ਬਸ, ਅਜੇ ਅਜੇ ਕਿਸੇ ਨੇ ਕੁਛ ਨਹੀਂ
ਗਗਨ ਨੂੰ ਪਿੱਛੇ ਕਰੀ ਅੜੀ।
ਭੈਣੇ, ਆਪਾਂ ਥੋੜੀ ਗੱਡੀ ਗਾਂਹ ਕਰ ਲਾ, ਗੱਡੀ ਗਾਂਹ ਕਰ ਲਾ ਭੈਣੇ।
ਹਿਲ ਜੁਲ ਨਹੀਂ ਕਰਨੀ। ਟਾਈਮ ਅਜੇ ਕਿੰਨਾ ਹੋਇਆ ਵਾ ਇੰਦਰ?
ਟਾਈਮ ਪੰਤਾਲੀ, ਪੌਣ ਪੌਣ ਪੈ ਗਈ।
ਟਾਈਮ ਗਿਆਰਾਂ ਪੰਤਾਲੀ।
ਹਜੇ ਨਹੀਂ ਆਪਾਂ ਬਸ ਮੋੜ ਕੇ
ਨਹੀਂ
ਲੋਕੇਸ਼ਨ ਅਸੀਂ ਤੁਹਾਨੂੰ ਕਨਫਰਮ
ਲਿਆਈ,
ਮੋੜ ਮੁੜਨੀ ਨਹੀਂ ਤੇਥੋਂ ਗੱਡੀ।
ਕਰਕੇ ਦੱਸਾਂਗੇ।
ਮੈਂ ਮੋੜ ਲੈਣੀ।
ਰਾਤ ਦੇ ਵੱਜ ਗਏ ਆ ਗਿਆਰਾਂ ਪੰਜਾਹ। ਚਲੋ ਜਹਨ ਆ, ਹੁਣ ਆਪਾਂ ਕਰਨਾ ਕੀ ਆ?
ਮੈਂ ਕਹਿੰਦਾ ਟੱਪਣਾ ਇਧਰੋਂ।
ਔਰਲੀ ਕੰਧ ਟੱਪੇਗਾ ਤੂੰ? ਹੁਣ ਪਤਾ ਲੱਗ ਗਿਆ ਨਾ।
ਇਹਨੇ ਚਾਚੇ ਕਣੇ ਟੱਪੂੰਗਾ।
ਹੌਲੀ ਕਿਤੇ ਨੇ, ਹੌਲੀ ਕਿਤੇ ਨੇ, ਹੌਲੀ ਕਿਤੇ ਨੇ ਗੇਟ ਖੋਲੀ। ਆ ਜਾ। ਇੱਧਰ ਗੱਡੀਆਂ ਪੂਰੀਆਂ ਤਿਆਰ ਬਰ ਤਿਆਰ ਖੜੀਆਂ ਆਪਣੀਆਂ, ਤੇ ਗੱਡੀਆਂ ਦੇ ਵਿੱਚ ਪੜਾਕੇ ਖੜੇ ਆ ਤੇ ਗਵਾਂਢੀਆਂ ਨੇ ਉੱਠ ਖੜਨਾ ਸਾਰਿਆਂ ਨੇ ਵੀ ਆਹ ਕੀ ਹੋ ਗਿਆ। ਆਜੋ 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 ਕਰਾਂ, ਪੂਰਾ ਘੈਂਟ ਵਾਲਾ ਸਰਪ੍ਰਾਈਜ਼ ਦੇਣਾ ਸਾਰਿਆਂ ਨੂੰ। ਤੇ ਬੰਦ ਕਰ ਦੇ ਗੱਡੀ, ਬੰਦ ਕਰ ਦੇ, ਬੰਦ ਕਰ ਦੇ। ਆ ਗਿਆ, ਆ ਗਿਆ ਜਸ਼ਨ ਆ ਗਿਆ। ਆਜੋ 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 ਕਰਾਂ। ਚਲੋ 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 ਕਰਾਂ। ਕਾਕੇ ਪਟੋਕ ਨਹੀਂ, ਇੱਥੇ ਨਹੀਂ ਚਲਾਉਣਾ, ਇੱਥੇ ਨਹੀਂ ਚਲਾਉਣਾ ਵਾ। ਓਏ ਇੱਥੇ ਹੀ ਚਲਾ ਦੇਣਾ ਇਹ ਪਹਿਲਾਂ ਪਹਿਲਾਂ।
ਆਹ ਕੀ ਕਰੀ ਜਾਂਦਾ? ਅੰਦਰ ਚਲਾਵਾਂਗੇ।
ਮੈਂ ਕਿਹਾ ਕੇਕ ਸਹੀ ਆ, ਕੰਮੋਂ ਕਾਬਜਣੀ ਤੇ ਕੰਮੋਂ ਕਬਾੜ ਗਿਆ ਨਾ ਨਾ ਬਣ ਜੇ।
ਗੇਟ ਕਿਹਨੇ ਖੋਲਿਆ?
ਆ ਗਏ, ਆ ਗਏ। ਉਹ ਸੁੱਤੀ ਪਈ ਆ ਤਾਂ ਪੜਾਕਾ ਚਲਾ। Happy birthday to you, happy birthday to you, happy birthday ਕੰਮੋ ਕਬਜ਼ਾ ਆਲੀ। ਮਾਮਾ ਚਲਾ ਦੇ ਤੂੰ ਵੀ। Happy birthday to you, hip hip. Happy birthday ਜੀ, Happy birthday.
ਹੈਪੀ ਬਰਥਡੇ। ਤੁਹਾਨੂੰ ਵਧਾਈਆਂ ਆ ਰਹੀਆਂ, ਸਾਰੇ ਕਹਿੰਦੇ
ਤੇ ਬਾਰਾਂ ਤਾਂ ਵੱਜੇ ਨਹੀਂ, ਤੁਸੀਂ ਦਸ ਮਿੰਟ ਪਹਿਲਾਂ ਹੀ ਆ ਗਏ।
ਆਈ ਆਈ ਪਹਿਲਾਂ ਹੀ ਆਉਣੇ ਆ। ਭੋਲਾ happy birthday, happy birthday, happy birthday. ਓਏ ਥੱਲੇ ਚੱਲ, ਓ ਪੜਾ, ਉਹ ਮੂਧਾ ਨਾ ਹੋ ਜੇ, ਮੂਧਾ ਨਾ ਹੋ ਜੇ ਓਏ। ਆਹ ਇੱਧਰ ਤਾਂ ਬਾਈ ਦਾ ਸੁੱਤਾ ਹੀ ਪਿਆ ਲੱਗਦਾ ਮੈਨੂੰ। ਇਹ ਚੋਬਰ ਸੁੱਤਾ ਪਿਆ, ਉਹ ਸੁੱਤਾ ਪਿਆ, ਉਹ ਮੱਝਾਂ ਵੇਚ ਕੇ ਸੌਂ ਗਿਆ। ਸਤਿ ਸ੍ਰੀ ਅਕਾਲ, happy birthday, happy birthday, happy birthday ਜੀ। ਉਹ ਤਾੜੇ ਮੰਨੇ ਪਾਕੇ ਚੱਲ ਗਏ ਉਧਰ ਤਾਂ। ਉਹ ਉਹ ਤਾੜੇ ਪਾਕੇ ਚੱਲੀ ਜਾਂਦੇ ਆ, ਉਹ ਪਾਕੇ ਚੱਲ ਗਏ ਉਹਦੇ।
ਇਕੱਠੇ ਹੀ ਚੱਲ ਗਏ ਬਾਬਾ। ਉਹ ਸਾਰਿਆਂ ਨੇ ਕਰਨਾ ਵਿਆਹ ਕੀ ਹੋ ਗਿਆ? ਉਹ ਦੋਹਾਂ ਪਾਸਿਆਂ ਨੂੰ ਲਾਦੀ
ਪਤਾ ਇਹਨੇ ਕਿਹੜੇ ਪਾਸੇ ਲੈ
ਤਾਂ ਬਾਹਲੇ ਹੀ ਚੱਲੀ ਜਾਂਦੇ।
ਹੱਥ ਮੰਗ।
Happy birthday, happy birthday. ਠੀਕ ਆ,
ਕਿਵੇਂ ਸੋਚੀ ਲਈ ਨੀ ਇਹਦੇ?
ਪ੍ਰਾਈਜ਼ ਆ ਲੈ ਲੈ, ਤੈਨੂੰ ਇੱਕ ਦੇਖ ਕਿਉਂ ਆ ਲੈ।
ਆ ਚੱਕ
ਕੰਮੇ
ਕਿਉਂ? ਇਹ ਕੀ ਲਿਖਿਆ?
ਆ ਕੀ ਲਿਖਿਆ?
ਆ ਕੀ ਲਿਖਿਆ?
ਆ ਕੀ ਲਿਖਿਆ?
ਲੈ ਪੜਦਾ ਸੀ, ਲਿਖਿਆ ਕੀ ਆ?
ਉਹ ਪ੍ਰਾਹੁਣੇ ਨੂੰ ਤਾਂ ਠਾ ਲਿਆ। ਉਹ
ਕੰਮੇ ਕਬਜ਼ਿਆਂ ਵਾਲੀ ਭਰਜਾਈ ਵੀ ਲਿਆਂਦੀ ਤੇਰੀ ਪਹਿਲਾਂ ਦੇ ਲੈ। ਚੁਤਾਲੀਵੇਂ ਜਨਮ ਦਿਨ ਤੇ ਨੇ ਆਉਣਾ ਸੀ।
ਆ ਲੈ ਫੜੋ,
ਲੈ ਟਾਈਮ ਵੀ ਪੂਰਾ ਹੋ ਗਿਆ, ਬਾਰਾਂ ਵੱਜ ਗਏ।
ਲਾਓ ਬਈ, ਲਾਓ ਲਾਓ।
ਲੈ ਵੀ ਕੰਮੇ ਕਬਜ਼ਿਆਂ ਵਾਲੀ ਜਗਪੀ।
ਆਈ ਖਿੱਚ ਕੇ ਰੱਖ ਲਿਓ ਬਸ।
ਨਹੀਂ ਆ ਮੈਂ
ਫੜੀ ਆ,
ਉਹ ਰੱਖ ਦੋ ਪੀਤੇ ਨੂੰ ਵੀ ਆ ਲੈਣ ਦੋ। ਜਸ਼ਨ ਨਾ ਲਓ ਤਾਂ ਮੰਮੀ ਨੇ
ਦੋ ਜਾਣੇ ਕੱਟ ਰਹੇ।
Happy birthday
Happy birthday, happy birthday
Happy birthday dear sister, happy
sister ਨੇ
ਸ਼ਰਮਾ ਗਈ
birthday to
ਕੰਮੇ ਕਬਜ਼ਾ ਆਲੀ।
ਓਏ, ਸ਼ਰਮਾ ਗਈ, ਸ਼ਰਮਾ ਗਈ।
happy birthday dear ਕੰਮੇ ਭੈਣੇ।
ਲੈ ਆ ਜਾ।
ਓਏ ਪੀਤਾ ਕਿਵੇਂ ਆ?
ਦਾਦੀ ਫੋਟੋ ਖਿੱਚ ਦਿਓ ਇੱਕ।
ਇਹ ਚੱਕ
ਹਾਂ, ਆਦੀ
ਪੀਤੇ ਵੀਰੇ।
ਦੇ ਮੈਡਮ, ਮੈਂ
ਆਦੀ ਕਿਵੇਂ ਸਕਰਟ ਜੀ ਪਾਈ ਫਿਰਦਾ?
ਚੱਕ ਕਰਾਂ।
ਫਲੈਸ਼।
ਇਹ ਚਲੋ ਵੀ ਜਾਵਾਂ।
ਸਾਰੇ ਸੱਟਾ ਸਾਰੇ।
ਹਾਂ, ਤੁਸੀਂ ਕੀ ਲੈ ਕੇ ਆਂਦਾ?
ਅਸੀਂ ਪ੍ਰੈਜ਼ੈਂਟ ਕੰਮੇ ਵਾਸਤੇ।
ਪ੍ਰੈਜ਼ੈਂਟ। ਹਾਂਜੀ, ਪੀਤੇ ਦਾ ਧਿਆਨ ਰੱਖਿਆ ਕਰੋ, ਇਹ ਬੁੜੇ ਵਾਂਗੂ ਰੁੱਸ ਜਾਂਦਾ। ਸਰਪ੍ਰਾਈਜ਼ ਦਿੱਤਾ ਸੀ ਕੰਮੇ ਨੂੰ ਭੈਣੇ ਨੂੰ ਆ ਕੇ ਰਾਤ ਨੂੰ।
ਮਾਰ ਕੇ ਤਾਂ ਲਾਲਾ ਸਾਹਿਬ ਨੂੰ ਮਾਰ।
ਠੀਕ ਆ,
ਨਹੀਂ, ਸਾਹਿਬ ਨੂੰ ਹੱਥ ਨਹੀਂ ਲਾਇਆ।
ਨਾ ਸਾਪ ਨੂੰ ਹੱਥ ਲਾਉਣ ਨੂੰ ਬਸ ਪਾਤੀ ਪਾਤੀ।
ਚੱਕ
ਆਈ ਬਾਬਾ ਨਾਨਕਾ।
ਨਾ
ਨਹੀਂ, ਉਹਨੇ ਬੋਲੀ ਹੋਰ ਪਾਉਣੇ ਤੂੰ।
ਆਇਓ ਵੀ, ਨੱਚਣਾ ਹੀ ਆ ਬਸ।
ਬਾਬੇ ਨਾਲ ਰੋਲਾਂ ਨੂੰ।
ਹੈ ਛੋਟੀ ਜੀ ਹੋਈ ਆ।
ਹਾਂ ਚਲੋ,
ਚਲੋ ਵੀ।
ਵਨ ਟੂ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਗੰਨੇ। ਹੈਪੀ ਬਰਥਡੇ ਕੰਮੇ, ਹੈਪੀ ਬਰਥਡੇ ਕੰਮੇ, ਹੈਪੀ ਬਰਥਡੇ ਕੰਮੇ, ਹੈਪੀ ਬਰਥਡੇ ਕੰਮੇ।
ਹਾਏ ਮੈਂ ਹੈਪੀ ਬਰਥਡੇ।
ਅਰੇ ਬੋਲੀ ਨਾਲ ਹੀ ਚੱਕ ਲੈ। ਚੱਲ ਚੱਲ, ਬੋਲੀ ਤਾਂ ਤੂੰ ਪਾ, ਤੇਰਾ ਜਨਮ ਦਿਨ ਆ।
ਅਸੀਂ ਗੱਡੀ ਲਿਆ ਕੇ ਬੈਗ ਲਾ ਦੇਣੀ ਤੇ ਗਾਣੇ ਲਾ ਦੇਣੇ।
ਹਰੇ ਹਰੇ ਘਾਹ ਉੱਤੇ ਉੱਡਣ ਪਮੀਰੀਆਂ, ਬੋਲੋ ਵੀਰੋ ਵੇ ਭੈਣਾਂ ਗੂੜੀਆਂ ਸ਼ਕੀਰੀਆਂ।
ਰਾਈ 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 ਆਪਾਂ ਦੋਨੋਂ ਨੱਚੀਏ ਨਨਾਣ ਤੇ ਭਰਜਾਈ ਆਪਾਂ।
ਮੈਂ ਕਹਿਣਾ ਦਾ ਵਿਆਹ ਨਹੀਂ ਮੁੱਕਦਾ ਜਨਮ ਦਿਨ ਤੇ।
ਰਾਣਾ ਸਾਹਿਬ ਕੋਈ ਬੋਲੀ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਪੀਜ਼ਾ, ਭੰਗੜਾ ਤਾਂ ਸੱਜਦਾ, ਨੱਚੇ ਕੁੜੀ ਦਾ ਜੀਜਾ, ਭੰਗੜਾ ਤਾਂ ਸੱਜਦਾ, ਨੱਚੇ ਕੁੜੀ ਦਾ ਜੀਜਾ, ਭੰਗੜਾ ਤਾਂ ਸੱਜਦਾ, ਨੱਚੇ ਕੁੜੀ ਦਾ ਜੀਜਾ।
ਖੱਟ ਲਿਆ ਸੀ, ਖੱਟ ਕੇ ਲਿਆਂਦਾ ਖੀਰਾ, ਕਿੱਦਾਂ ਤਾਂ ਜੱਚਦਾ ਜੇ ਕੁੜੀ ਤੇ ਵੀਰ।
ਖਲਾਓ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਲਟੈਣਾ, ਭੰਗੜਾ ਤਾਂ ਸੱਜਦਾ, ਨੱਚਣ ਕੁੜੀ ਦੀਆਂ ਭੈਣਾਂ, ਭੰਗੜਾ ਤਾਂ ਸੱਜਦਾ।
ਸਨਮਾਨ ਦਾ ਲੱਗ ਰਿਹਾ
ਉਹਦਾ ਭਾਬੀ ਆ।
ਚਲੋ ਬੋਲੀ ਆਪਣੀ ਸਾਡੇ ਨੇ। ਬਾਰੀ ਵਰਛੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਚਾਬੀ, ਭੰਗੜਾ ਤਾਂ ਸੱਜਦਾ, ਨੱਚੇ ਕੁੜੀ ਦੀ ਭਾਬੀ, ਭੰਗੜਾ ਤਾਂ ਸੱਜਦਾ, ਕੁੜੀ ਦੀ ਭਾਬੀ।
ਵਾਰੀ ਵਾਰੀ ਜੀ ਕੱਟਣ ਗਿਆ ਖੱਟ ਕੇ ਲਿਆਂਦੀ ਯਾਰ। ਉਹ ਪਿਆ ਥੋੜਾ ਚਰਨ। ਏ ਐ ਉਹ ਵੀ ਬੋਲੀ ਮੈਂ ਬਾਰੀ ਬਾਰੀ ਕੱਟਣ ਗਿਆ ਸੀ, ਖੱਟ ਕੇ ਲਿਆਂਦੀ ਯਾਰੀ, ਉਹ ਪਿਆ ਤੁਹਾਡਾ ਚਰਨ।
ਆ ਓਏ
ਉਹ ਯਾਰ ਲਿਆ।
ਇੰਦਰ ਖੀਰੇ ਵਾਲੀ ਪਾ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਖੀਰਾ, ਗਿੱਧਾ ਤਾਂ ਸੱਜਦਾ ਜੇ
ਓਏ, ਉਹਦਾ ਉਹਦਾ ਭੱਜ ਕੇ ਜਾ ਗਿਆ, ਕੰਬਲ ਲਾ ਦਿਆਂਗੇ।
ਆ ਨਹੀਂ,
ਦਾ ਵੀਰਾ।
ਹੋਰ ਕੀ ਆ ਤੂੰ ਮੇਰਾ
ਨਾ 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 ਨਾ।
ਵੀਡੀਓ ਬਣਾ ਲਾਂਗੇ ਨਾਲ।
ਬਣਾ ਲਾਂਗੇ ਵੀਡੀਓ ਕਾਲ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਖੀਰਾ, ਗਿੱਧਾ ਤਾਂ ਸੱਜਦਾ ਜੇ ਨੱਚੇ ਕੁੜੀ ਦਾ ਵੀਰਾ।
ਤੇ ਕੁੜੀ ਦਾ ਵੀਰਾ।
ਬਾਅਦ ਵਿੱਚ ਤੇਰਾ
ਇਹਦੇ ਸੈਂਸਰ ਹੀ ਮਾਰਦੇ।
ਇਹ ਸੈਂਸਰ ਜਵਾਬ ਦੇ ਖਤਮ ਆ ਗਾਣੀ ਦੀ।
ਹਾਂ
ਲਾਈਫ ਵੀ ਉਹ ਹੈਗੀ ਪ੍ਰੋਪਰ ਸਹੀ ਨਹੀਂ।
ਚਲੋ,
ਐਂਟ ਬਰੰਟ ਕਰੋ, ਬਹੁਤ ਬੋਲੀਆਂ ਪਾਈਆਂ, ਹੁਣ ਚਾਹ ਬਣਾ ਕੇ ਪਿਲਾ ਦੇ।
ਚਾਰ ਬੋਲੀਆਂ ਪਾਈਆਂ, ਟਬਰੰਟ ਕਰੋ।
ਤੂੰ ਵੀ ਪਾਉਣਾ ਕੁਝ ਆ ਚੱਲ।
ਆ ਕਿਲ ਕੀ ਆ?
ਬਾਰੀ ਬਾਰਸੀ ਕੱਟਣ ਗਿਆ ਸੀ, ਖੱਟ ਕੇ ਲਿਆਂਦੀ ਯਾਰੀ, ਕਹਿੰਦਾ ਉਹ ਪਿਆ ਤੁਹਾਡਾ ਚਰਨ ਲਗਾਰੀ।
ਸਬੋਸ ਕਮੇ ਸਭ ਤੋਂ ਪਹਿਲਾਂ ਬੇਇੱਜ਼ਤੀ ਸੁਮਨ ਦੀ ਤੇਰੇ ਘਰੇ ਹੋਈ ਆ।
ਚੱਲ।
ਰਹਿਣ ਦੇ, ਬੋਲ
ਆ ਲੈ ਮਾਮਾ ਪਾਊ ਭੰਗੜਾ।
ਰਹਿਣ ਦੇ।
ਘੋੜਾ ਆਰਦਾ ਨੀ, ਘੋੜਾ ਪਾਰਦਾ ਨੀ, ਸਾਡਾ ਵੀਰ ਆਲਾ ਨੀ ਦਰਵਾਜ਼ੇ।
ਤੇ ਮੂੰਹ ਦੀ ਬਣਾ ਲਾਂਗੇ ਉਹਦੇ ਕੱਲੇ ਦੀ। ਨਹੀਂ
ਓਏ ਮੈਂ ਜਾ ਕਰੋ, ਓਏ ਜਾ ਕਰੋ, ਦਿਹਾੜੀ ਪੈ ਗਈ ਤੜਕੇ ਤੜਕੇ, ਓਏ ਤੜਕੇ ਤੜਕੇ ਦਿਹਾੜੀ ਪੈ ਗਈ ਓਏ। ਓਏ ਸਾਡਾ ਹੱਥ ਨਹੀਂ ਪਾਉਂਦਾ।
ਜਦੇ ਜਥੇਦਾਰ ਨੇ ਇਹ
ਉਹ ਮੈਂ ਕਿਹਾ ਕਿੱਥੇ ਆ?
ਦਿਹਾੜੀ ਪੈ ਗਈ, ਦਿਹਾੜੀ ਪੈ ਗਈ।
ਉਹ ਮੈਂ
ਜਥੇਦਾਰ ਇੱਕ ਦਮਾਲੇ ਨੂੰ ਹੱਥ ਪਾਇਆ, ਇੱਕ ਨੂੰ ਨੂੰ ਹੱਥ ਪਾਇਆ।
ਤੂੰ ਮੈਂ ਨਹੀਂ ਜਾਣਾ।
ਕੇਕ ਚੋ ਕੇ ਆ ਗਏ।
ਦਿਹਾੜੀ ਪੈ ਗਈ, ਦਿਹਾੜੀ ਪੈ ਗਈ ਅੱਜ
ਉਹ ਮੈਂ ਕਿਹਾ ਦਸ ਰੁਪਈਏ।
ਉਹ ਕਾਗਜ਼ੀ ਚੱਕੀ ਜਾਂਦੀ, ਉਹਦੇ ਦਾਂ ਦੇ ਭਲੇਖੇ ਲੈ।
ਆ ਵੇ ਪਟਾਕਿਆ।
ਚੰਗੀ ਦਿਹਾੜੀ ਪੈ ਗਈ ਆਪਣੀ ਦਾ। ਚਲੋ ਪਾਓ ਕੇਕ ਪਲੇਟਾਂ 'ਚ।
ਉਹ ਬੋਲੀ ਤਾਂ ਪਾ ਦੇ ਵੀਰ
ਆ ਪਾ ਦਿਓ।
ਬੋਲੀਆਂ ਪੈ ਗਈਆਂ।
ਜੀ ਵਾਲੀ।
ਉਰੇ
ਉਹ ਨਾ ਉਹ ਕਹਿੰਦਾ ਖਾਤਰੇ ਦਾ ਘੁੱਗੂ ਬੋਲ ਜਾਣਾ।
ਪਾਤੀ।
ਸਾਰੇ ਉਹਨਾਂ ਗੱਡੀਆਂ ਤੇ ਬਹਿ ਜਾਣ।